ਦੇਖੋ, ਮੂਰਤੀ ਪੂਜਾ, ਆਕਾਰ ਦੀ ਪੂਜਾ ਇੱਕ ਬੜਾ ਰਹੱਸ ਰੱਖਦੀ ਆ। ਹੁਣ ਆਮ ਅਸੀਂ ਜਿੰਨੀ ਮਰਜ਼ੀ ਨਿਰਾਕਾਰ ਦੀ ਗੱਲ ਕਰੀ ਜਾਈਏ, ਹੁਣ ਉਹ ਗੱਲਾਂ ਹੀ ਰਹਿ ਜਾਂਦੀਆਂ ਨੇ। ਕਿਉਂ? ਹੁਣ ਕੋਈ ਵੀ ਮਨੁੱਖ ਆ, ਜਦੋਂ ਕਿਸੇ ਤੋਂ ਪ੍ਰਭਾਵਿਤ ਹੁੰਦਾ ਹੈ, ਕਿਸੇ ਵਸਤੂ ਤੋਂ ਜਾਂ ਕਿਸੇ ਹਸਤੀ ਤੋਂ, ਉਹਨੂੰ ਦੇਖ ਕੇ ਜਾਂ ਉਹਨੂੰ ਸੁਣ ਕੇ ਹੁੰਦਾ। ਹੁਣ ਦੇਖੋ, ਜ਼ਿਆਦਾਤਰ ਪ੍ਰਭਾਵਿਤ ਹੁੰਦਾ ਉਹ ਦੇਖ ਕੇ, ਕਿਉਂਕਿ ਮਹਾਰਾਜ ਕਹਿੰਦੇ ਵੀ ਸਮਾਜ ਦੇ ਵਿੱਚ ਜਿਹੜਾ ਗਿਆਨ ਆ, ਅੱਸੀ ਪਰਸੈਂਟ ਗਿਆਨ ਅੱਖਾਂ ਰਾਹੀਂ ਮਿਲਦਾ। ਬਾਕੀ ਇੰਦਰੀਆਂ ਦੀ ਵੀ ਆਪਣੀ ਮਹਾਨਤਾ ਹੈ, ਪਰ ਅੱਸੀ ਪਰਸੈਂਟ ਗਿਆਨ ਅੱਖਾਂ ਰਾਹੀਂ ਮਿਲਦਾ ਅਤੇ ਧਿਆਨ ਵੀ ਅੱਸੀ ਪਰਸੈਂਟ ਅੱਖਾਂ ਰਾਹੀਂ ਉਹ ਬਾਹਰ ਜਾਂਦਾ। ਹੁਣ ਜਿਵੇਂ ਆਮ ਕਿਹਾ ਜਾਂਦਾ ਵੀ ਸਤਸੰਗ ਦੇ ਵਿੱਚ ਬੈਠਣਾ, ਤੁਹਾਨੂੰ ਅੱਖਾਂ ਬੰਦ ਰੱਖਣੀਆਂ ਚਾਹੀਦੀਆਂ। ਸਹੀ ਗੱਲ ਹੈ, ਬਿਲਕੁਲ ਰੱਖਣੀਆਂ ਚਾਹੀਦੀਆਂ। ਹੁਣ ਜੇ ਅਸੀਂ ਸਤਸੰਗ ਦੇ ਵਿੱਚ ਬੈਠੇ ਹਾਂ, ਇੱਧਰੋਂ ਕੋਈ ਆਇਆ, ਉੱਧਰੋਂ ਕੋਈ ਗਿਆ, ਜਾਂ ਸੰਗਤ ਬੈਠੀ, ਧਿਆਨ ਕਿਸੇ 'ਤੇ ਗਿਆ, ਕਿਉਂਕਿ ਕਿੰਨੀ ਸੰਗਤ ਬੈਠੀ ਹੈ, ਧਿਆਨ ਗਿਆ, ਅੱਖਾਂ ਘੱਟੋ ਘੱਟ ਲਾਜ਼ਮੀ ਬੰਦ ਚਾਹੀਦੀਆਂ। ਇਸ ਕਰਕੇ ਜਿਹੜਾ ਮਨੁੱਖ ਆ, ਇਹ ਨਿਰਾਕਾਰ ਦੀ ਗੱਲ ਤਾਂ ਕਰਦਾ ਰਹਿੰਦਾ, ਪਰ ਫਿਰ ਵੀ ਆਕਾਰ ਨਾਲ ਜੁੜਿਆ ਰਹਿੰਦਾ, ਨਿਰਾਕਾਰ ਦੀਆਂ ਗੱਲਾਂ ਹੀ ਰਹਿ ਜਾਂਦੀਆਂ ਨੇ। ਹੁਣ ਕਾਰਨ ਦੇਖੋ, ਜਿਵੇਂ ਕੋਈ ਵੀ ਅਵਤਾਰੀ ਪੁਰਸ਼, ਪੈਗੰਬਰ, ਹੁਣ ਜੇ ਉਹਦੇ ਨਾਲ ਜੁੜਨਾ ਹੈ, ਹੁਣ ਜਾਂ ਤਾਂ ਉਹਦੀ ਕੋਈ ਫੋਟੋ, ਮੂਰਤੀ ਜਾਂ ਕੋਈ ਪੱਥਰ, ਜਿਵੇਂ ਇਸਲਾਮ ਮੁਹੰਮਦ ਸਾਹਿਬ ਨੇ ਕਿਹਾ ਸੀ। ਹੁਣ ਇਸਲਾਮ ਕਹਿੰਦਾ ਵੀ ਅਸੀਂ ਆਕਾਰ ਦੀ ਪੂਜਾ ਨਹੀਂ ਕਰਦੇ, ਪਰ ਕਿਤੇ ਵੀ ਜੋ ਮਨੁੱਖ ਜਾਣਦੇ ਨੇ, ਉਹ ਮੱਕੇ ਵੱਲ ਨੂੰ ਮੂੰਹ ਕਰਕੇ ਨਮਾਜ਼ ਪੜ੍ਹਦੇ ਨੇ ਵੀ ਉੱਥੇ ਸਾਡਾ ਖੁਦਾ ਹੈ, ਕਿਉਂਕਿ ਉੱਥੇ ਜਿਹੜਾ ਉਹ ਸੰਗੇ ਅਸਵਦ ਪੱਥਰ ਪਿਆ, ਉਹਦੀ ਉਹ ਪੂਜਾ ਤੋਂ ਬਚ ਨਹੀਂ ਸਕੇ, ਪੱਥਰ ਦੀ ਪੂਜਾ ਤੋਂ ਬਚ ਨਹੀਂ ਸਕੇ। ਇਸ ਕਰਕੇ ਮਹਾਰਾਜ ਕਹਿੰਦੇ ਵੀ ਜੇ ਹੁਣ ਕਿਸੇ ਨਾਲ ਜੁੜਨਾ ਹੈ, ਕੋਈ ਵਿਚਾਲੇ ਸੇਤੂ ਚਾਹੀਦਾ। ਸਿੱਧਾ ਨਿਰਾਕਾਰ ਨਾਲ ਜੁੜਨਾ ਬੜਾ ਕਠਿਨ ਆ। ਇਹਦੇ ਵਿੱਚ ਇੱਕ ਹੋਰ ਜ਼ਰੂਰ ਹੈ ਵੀ ਬਹੁਤ ਮਨੁੱਖਾਂ ਦੀ ਪਿਛਲੇ ਜਨਮ ਜਨਮਾਂ ਦੀ ਤਪੱਸਿਆ ਹੁੰਦੀ ਆ, ਘਾਲਣਾ ਹੁੰਦੀ ਆ। ਜਿਵੇਂ ਕੋਈ ਮਨੁੱਖ ਦੋ ਮੀਲ ਦਾ ਪੈਂਡਾ ਤੈਅ ਕਰ ਗਿਆ ਤਾਂ ਉਹ ਅਗਲੇ ਜਨਮ 'ਚ ਤਿੰਨ ਤੋਂ ਚੱਲੂਗਾ, ਕੋਈ ਵੀਹ ਦਾ ਤੈਅ ਕਰ ਗਿਆ ਉਹ ਇੱਕੀ ਤੋਂ ਚੱਲੂਗਾ, ਕੋਈ ਪੰਜਾਹ ਦਾ ਕਰ ਗਿਆ ਉਹ ਇਕਵੰਜਾ ਤੋਂ ਚੱਲੂਗਾ। ਜਿਵੇਂ ਹੁਣ ਦੇਖੋ, ਸਮਾਜ ਦੇ ਵਿੱਚ ਇੱਕ ਮਨੁੱਖ ਬੀ ਏ, ਐਮ ਏ, ਬੜੀ ਪੀ ਐਚ ਡੀ ਕਰ ਗਿਆ, I S, P C S ਅਫਸਰ ਬਣ ਗਿਆ, ਕੋਈ ਜੱਜ ਬਣ ਗਿਆ, ਕੋਈ ਵੀ ਵੱਡੀਆਂ ਡਿਗਰੀਆਂ ਉਹਨੇ ਪ੍ਰਾਪਤ ਕਰ ਲਈਆਂ। ਹੁਣ ਜ਼ਰੂਰੀ ਨਹੀਂ ਹੈ, ਹੋ ਸਕਦਾ ਅਗਲੇ ਜਨਮ 'ਚ ਉਹ 'ਤੇ ਦਸਵੀਂ ਵੀ ਨਾ ਹੋਵੇ।
ਪਰ ਜਿਹੜਾ ਧਰਮ ਦੇ ਮਾਰਗ 'ਤੇ ਚੱਲਿਆ, ਭਾਵੇਂ ਦੋ ਮੀਲ ਚੱਲਿਆ, ਸੌ ਮੀਲ 'ਤੇ ਜਿਵੇਂ ਪਰਮਾਤਮਾ ਦੋ ਮੀਲ ਚੱਲਿਆ, ਅਗਲਾ ਜਨਮ ਦੇ ਵਿੱਚ ਉਹਦੀ ਜਿਹੜੀ ਪੜ੍ਹਾਈ ਆ ਉਹ ਤਿੰਨ ਤੋਂ ਸ਼ੁਰੂ ਹੋਊਗੀ, ਪਹਿਲੀ ਤੋਂ ਨਹੀਂ ਹੋਊਗੀ। ਸੰਸਾਰੀ ਪੜ੍ਹਾਈ ਫੇਰ ਪਹਿਲੀ ਤੋਂ ਹੋਊਗੀ, ਕੋਈ ਜ਼ਰੂਰੀ ਨਹੀਂ ਅੱਗੇ ਉਹ ਪੜ੍ਹ ਵੀ ਸਕੇ, ਪਰ ਉਹ ਅਧਿਆਤਮ ਦੀ ਪੜ੍ਹਾਈ ਜਿੱਥੇ ਤੱਕ ਕਰ ਗਿਆ ਉਹ ਤੋਂ ਅੱਗੇ ਉੱਥੇ 'ਤੇ ਹੀ ਸ਼ੁਰੂ ਹੋਊਗੀ ਜਿੱਥੇ 'ਤੇ ਉਹਨੇ ਛੱਡੀ ਹੈ। ਹੁਣ ਇਸ ਕਰਕੇ ਵੀ ਜਿਹੜੀ ਇਹ ਪੜ੍ਹਾਈ ਆ ਹੁਣ ਅਧਿਆਤਮ ਦੀ ਉੱਥੇ 'ਤੇ ਸ਼ੁਰੂ, ਉਹ ਐਸੇ ਬੰਦੇ ਜਿਹੜੇ ਨੇ ਉਹ ਨਿਰਾਕਾਰ ਨਾਲ, ਜਿਵੇਂ ਹੁਣ ਕੋਈ ਇਕਵੰਜਾ 'ਤੇ ਚੱਲਣਾ, ਪੰਜਾਹ ਦਾ ਤੈਅ ਕਰ ਗਿਆ, ਕੋਈ ਸੱਤਰ ਦਾ ਕਰ ਗਿਆ, ਐਸੇ ਮਨੁੱਖ ਤਾਂ ਨਿਰਾਕਾਰ ਦੇ ਨਾਲ ਨਿਰਾਕਾਰ ਦੀ ਗੱਲ ਕਰਦੇ ਉਹ ਛਲਾਂਗ ਲਗਾ ਸਕਦੇ ਨੇ, ਪਰ ਆਮ ਮਨੁੱਖ ਨੂੰ ਵਿੱਚ ਆਕਾਰ ਦਾ ਸਹਾਰਾ ਲੈਣਾ ਪਊਗਾ। ਅਸੀਂ ਕੋਰੇ ਜਜ਼ਬੇ ਦੇ ਤਹਿਤ ਨਹੀਂ ਕਹਿ ਸਕਦੇ ਵੀ ਆਹ ਪੱਥਰ ਨੂੰ ਪੂਜਦਾ, ਆਹ ਮੂਰਤੀ ਨੂੰ ਪੂਜਦਾ। ਦੇਖੋ ਇਸਲਾਮ ਆ, ਹੁਣ ਭਾਵੇਂ ਉਹ ਨਿਰਾ ਨਿਰਾਕਾਰ ਦੀ ਗੱਲ ਕਰਦਾ, ਪਰ ਕਿਤੇ ਵੀ ਦੇਖ ਲਿਓ ਤੁਸੀਂ ਮੁਸਲਮਾਨ ਨਮਾਜ਼ ਪੜ੍ਹਦਾ ਹੋਊਗਾ, ਉਹ ਮੱਕੇ ਵੱਲ ਨੂੰ ਮੂੰਹ ਕਰੂਗਾ, ਕਿਉਂਕਿ ਉੱਥੇ ਉਹ ਜਿਹੜਾ ਪੱਥਰ ਆ ਉਹਦੀ ਪੂਜਾ ਤੋਂ ਬਚ ਨਹੀਂ ਸਕਿਆ। ਮੁਹੰਮਦ ਸਾਹਿਬ ਦੀ ਫਿਰ ਉਹਨਾਂ ਨੇ ਕਬਰ ਵੀ ਬਣਾਈ ਉੱਥੇ, ਮਹਾ ਜਿਹੜਾ ਉੱਥੇ ਮੱਕੇ ਵੱਲ ਨੂੰ ਨਿਗਾਹ ਕਰਦਾ ਵੀ ਖੁਦਾ ਉੱਥੇ ਆ। ਪਰ ਦੇਖੋ ਮਹਾਰਾਜ ਬਾਣੀ 'ਚ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਘਟ ਘਟ ਹਰਜੂ ਵਸੇ ਸੰਤ ਨ ਰਹਿਓ ਪੁਕਾਰ। ਘਟ ਘਟ ਦੇ ਵਿੱਚ ਹਰੀ ਆ, ਕੋਈ ਜਗ੍ਹਾ ਐਸੀ ਨਹੀਂ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ ਸਾਚਾ ਸਿਰਜਣਹਾਰ ਜੀਉ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਤਸ਼ਾਹ ਦੀ ਬਾਣੀ ਵੀ ਕੋਈ ਜਗ੍ਹਾ ਐਸੀ ਨਹੀਂ ਜਿੱਥੇ ਪਰਮਾਤਮਾ ਨਹੀਂ, ਪਰ ਨਮਾਜ਼ ਉੱਧਰ ਨੂੰ ਪੜ੍ਹੂਗਾ। ਹੁਣ ਇਹਦਾ ਕਾਰਨ ਬੜਾ ਮਹੱਤਵਪੂਰਨ ਆ ਵੀ ਜਿਹੜੀ ਮੈਂ ਹੁਣ ਅਰਜ਼ ਕੀਤੀ ਆ ਵੀ ਜਿਹੜਾ ਮਨੁੱਖ ਤਾਂ ਵੀ ਪਹਿਲਾਂ ਕੁਛ ਪੈਂਡਾ ਤੈਅ ਕਰ ਚੁੱਕਿਆ ਲੰਬਾ, ਵੀ ਉਹ ਤਾਂ ਸਿੱਧਾ ਨਿਰਾਕਾਰ ਦੇ ਨਾਲ ਛਲਾਂਗ ਲਗਾ ਸਕਦਾ, ਪਰ ਜਿਹੜੇ ਆਮ ਮਨੁੱਖ ਨੇ, ਸੰਸਾਰੀ ਮਨੁੱਖਾਂ ਵਾਸਤੇ ਸੰਸਾਰੀ ਮਨੁੱਖਾਂ ਵਾਸਤੇ ਆਕਾਰ ਦਾ ਸਹਾਰਾ ਲੈਣਾ ਪਊਗਾ। ਹੁਣ ਜਿਵੇਂ ਸੂਫੀ ਫਕੀਰ ਆ ਗਏ ਮੁਸਲਮਾਨਾਂ ਦੇ ਵਿੱਚ, ਫਕੀਰਾਂ ਦੀਆਂ ਮਜ਼ਾਰਾਂ ਬਣੀਆਂ, ਫਿਰ ਉੱਥੇ ਮਜ਼ਾਰਾਂ 'ਤੇ ਦਰਗਾਹਾਂ 'ਤੇ ਉੱਥੇ ਫਿਰ ਉਹ ਉਹਦੀ ਪੂਜਾ ਹੋਣ ਲੱਗ ਗਈ। ਇਹ ਆਕਾਰ ਨਹੀਂ ਹੈ। ਇਹ ਦੇਖੋ ਮੰਨਦੇ ਸਾਰੇ ਪਰਮਾਤਮਾ ਨੂੰ ਇਹਨੇ, ਭਾਵੇਂ ਨਿਰਾਕਾਰ ਦੇ ਨਾਲ ਛਲਾਂਗ ਕੋਈ ਪਹੁੰਚਿਆ ਹੋਇਆ ਪੁਰਖ, ਮੈਂ ਜਿਵੇਂ ਹੁਣੀ ਕਹਿ ਕੇ ਹਟਿਆ ਵੀ ਉਹ ਤਾਂ ਪਿਛਲੀ ਤਪੱਸਿਆ ਵਾਲਾ ਤਾਂ ਲਾ ਸਕਦਾ, ਪਰ ਨਵੇਂ ਸਿਰੇ ਜਿਹਨੇ ਚੱਲਣਾ ਹੈ ਉਹਨੂੰ ਆਕਾਰ ਦਾ ਸਹਾਰਾ ਲੈਣਾ ਪਊ। ਐਸੇ ਤਰ੍ਹਾਂ ਮੂਰਤੀ ਆ, ਹੁਣ ਜਿਵੇਂ ਮੂਰਤੀ ਆ, ਹੁਣ ਮਹਾਤਮਾ ਸਵਾਮੀ ਮਹਾਵੀਰ ਜੀ ਨੇ, ਸਵਾਮੀ ਮਹਾਵੀਰ ਜੀ ਦੀ ਮੂਰਤੀ ਆ ਹੁਣ ਇਹ। ਹੁਣ ਇੱਕ ਇੱਕ ਮੈਂ ਹੋਰ ਵੀ ਇਹਦੇ ਵਿੱਚ ਰਹੱਸ ਅਰਜ਼ ਕਰਾਂ ਵੀ ਜਿਹੜੀ ਮੂਰਤੀ ਆ ਮਹਾਤਮਾ ਬੁੱਧ ਜੀ ਦੀ, ਸਵਾਮੀ ਮਹਾਵੀਰ ਜੀ ਦੀ, ਹੇਠਾਂ 'ਤੇ ਫੂਲਸ ਕੈਪ ਵਾਂਗ ਹੇਠਾਂ 'ਤੇ ਚੌੜਾਈ ਦੇ ਨਾਲ ਉੱਪਰ ਜਾ ਕੇ ਐ ਸਿੱਧੀ ਹੋ ਜਾਂਦੀ ਹੈ, ਵੀ ਮਤਲਬ ਤਿੱਖੀ ਹੋ ਜਾਂਦੀ ਆ। ਉਹਨਾਂ ਦੀ ਜਿਹੜੀ ਬੈਠੇ ਹੁੰਦੇ ਆ ਚੌਂਕੜਾ ਮਾਰ ਕੇ, ਇਸ ਤਰ੍ਹਾਂ ਦੀ ਜ਼ਿਆਦਾ ਸ਼ੇਪ ਜਦ ਦਿਖਾਈ ਜਾਂਦੀ ਹੈ। ਇਹਦਾ ਇੱਕ ਕਾਰਨ ਆ ਬੜਾ ਮਹੱਤਵਪੂਰਨ ਵੀ ਉਹ ਜਿਵੇਂ ਸਾਡੀ ਚੇਤਨਾ ਖਿੰਡੀ ਹੋਈ ਆ, ਜਿਵੇਂ ਇੰਦਰੀਆਂ ਨੇ ਸਾਡੀਆਂ, ਇੰਦਰੀਆਂ ਦਾ ਖੰਡਾਓ ਸਾਰੀਆਂ ਦਾ ਬਾਹਰ ਨੂੰ ਆ। ਹੁਣ ਇਹਨੂੰ ਸੁੱਕੜ ਕੇ, ਇਹ ਚੇਤਨਾ ਨੂੰ ਐ ਸੁੱਕੜਦੇ ਸੁੱਕੜਦੇ ਜਾਂ ਧਿਆਨ ਜਾਂਦਾ, ਆਗਿਆ ਚੱਕਰ ਸਾਡਾ ਉੱਪਰ ਆ, ਜਿੱਥੇ ਮੈਂ ਕਿਹਾ ਵੀ ਸ਼ੇਪ ਉੱਪਰ ਜਾ ਕੇ, ਉੱਪਰ ਸਾਡੇ ਸਿਰ ਦੇ ਉੱਤੇ ਜਾ ਕੇ ਜਿਵੇਂ ਉਹ ਜਿਹੜੀ ਫੂਲਸ ਕੈਪ ਵਾਂਗ ਉੱਪਰ ਜਾ ਕੇ ਤਿੱਖੀ ਹੋ ਜਾਂਦੀ ਆ ਉਹ ਟੋਪੀ, ਇਸ ਤਰ੍ਹਾਂ ਵੀ ਜਿਹੜੀ ਇਹ ਇਹਨਾਂ ਦੀ ਪ੍ਰਤਿਮਾ ਬਣਾਈ ਜਾਂਦੀ ਆ, ਮੂਰਤੀ ਬਣਾਈ ਜਾਂਦੀ ਆ ਸਵਾਮੀ ਮਹਾਵੀਰ ਜੀ ਅਤੇ ਮਹਾਤਮਾ ਬੁੱਧ ਜੀ ਦੀ, ਉਹ ਇਸ ਤਰ੍ਹਾਂ ਹੇਠਾਂ 'ਤੇ ਚੌੜਾਈ 'ਤੇ ਉੱਪਰ ਜਾ ਕੇ ਇਸ ਤਰ੍ਹਾਂ ਜਾ ਕੇ ਗੋਲ ਹੋ ਜਾਂਦੀ ਹੈ, ਇਸ ਤਰ੍ਹਾਂ ਬਣਾਉਂਦੇ ਨੇ। ਵੀ ਇਹ ਵੀ ਇੱਕ ਕਾਰਨ ਆ, ਵੈਸੇ ਆਮ ਪਕੜ 'ਚ ਨਹੀਂ ਆਉਂਦਾ। ਉਹ ਜਿਹੜੀ ਚੇਤਨਾ ਹੇਠਾਂ 'ਤੇ ਖਿੰਡੀ ਵੀ ਆ, ਸੁੱਕੜਦੀ ਜਾ ਕੇ ਜਾਂ ਆਗਿਆ ਚੱਕਰ 'ਤੇ ਜਾ ਕੇ ਇੱਕ ਜਗ੍ਹਾ ਜਾ ਕੇ ਛੋਟੀ ਹੁੰਦੀ, ਬਰੀਕ ਹੁੰਦੀ ਜਾਂਦੀ ਆ, ਬਰੀਕ ਹੋ ਕੇ ਇੱਥੇ ਜਾ ਕੇ ਆਗਿਆ ਚੱਕਰ ਨਾਲ ਟਕਰਾਉਂਦੀ ਆ, ਤਾਂ ਸਾਡਾ ਇਹ ਦਸਮ ਦੁਆਰ ਜਿਹਨੂੰ ਕਹਿੰਦੇ ਆ ਇਹ ਖੁੱਲ੍ਹਦਾ, ਤੀਜਾ ਨੇਤਰ ਕਹਿੰਦੇ ਆ ਜਿਹਨੂੰ। ਹੁਣ ਇਹ ਇਹ ਇੱਕ ਇਸ ਤਰ੍ਹਾਂ ਇੱਕ ਪਰਮ ਪ੍ਰੇਮ ਪਿਰਾਮਿਡ ਵੀ ਬਣੇ ਹੋਏ ਨੇ ਇਜਿਪਟ ਦੇ ਵਿੱਚ, ਕੋਈ ਦਸ ਹਜ਼ਾਰ ਸਾਲ ਪੁਰਾਣਾ, ਕੋਈ ਵੀਹ ਹਜ਼ਾਰ ਸਾਲ ਪੁਰਾਣਾ। ਦੇਖੋ, ਸੱਭਿਅਤਾਵਾਂ ਬਣਦੀਆਂ ਨੇ, ਮਿਟਦੀਆਂ ਨੇ, ਇਹ ਇਸ ਤਰ੍ਹਾਂ ਨੇ ਜਿਵੇਂ ਸਾਡੇ ਸਾਈਕਲ ਦਾ, ਮੋਟਰਸਾਈਕਲ ਦਾ ਚੱਕਾ ਹੈ, ਹੁਣ ਉਹਦੀ ਟੂਟੀ ਆ ਜਾਂ ਘੁੰਮਦਾ ਹੇਠਾਂ ਆ ਜਾਂਦੀ ਹੈ, ਹੇਠਾਂ ਦੇ ਉੱਪਰ ਚਲੀ ਜਾਂਦੀ ਆ। ਇਸੇ ਤਰ੍ਹਾਂ ਸਮਾਜ ਦੇ ਵਿੱਚ ਸੱਭਿਅਤਾਵਾਂ ਆਉਂਦੀਆਂ ਨੇ, ਮਿਟਦੀਆਂ ਨੇ, ਆਉਂਦੀਆਂ ਨੇ, ਮਿਟਦੀਆਂ ਨੇ। ਮਹਾਰਾਜ ਵੀ ਕਹਿੰਦੇ ਕਈ ਵਾਰ ਪਸਰਿਓ ਪਸਾਰਾ, ਵੀ ਬੜੀ ਵਾਰੀ ਦੁਨੀਆ ਬਣ ਕੇ ਮਿਟ ਲਈ, ਬੜੀ ਵਾਰੀ ਯੁੱਗ ਬਦਲ ਲਏ, ਮਿਟ ਲਏ, ਪਰ ਇਹ ਸਮਾਜ ਇਸੇ ਤਰ੍ਹਾਂ ਚੱਲਦਾ ਰਹਿੰਦਾ। ਜੇ ਅੱਜ ਸਾਇੰਸ ਕਹੇ ਵੀ ਸਾਨੇ ਬਹੁਤ ਤਰੱਕੀ ਕੀਤੀ ਆ, ਇਹ ਤੋਂ ਬਹੁਤ ਜ਼ਿਆਦਾ ਤਰੱਕੀ ਪਹਿਲਾਂ ਹੋ ਚੁੱਕੀ ਆ, ਬਹੁਤ ਜ਼ਿਆਦਾ। ਜਾਪਾਨ ਦੇ ਵਿੱਚ ਇੱਕ ਗੁਫਾ ਦੇ ਵਿੱਚ ਇੱਕ ਪੱਚੀ ਮੂਰਤੀਆਂ ਦਾ ਸਮੂਹ ਮਿਲਿਆ, ਜਿਹਨੂੰ ਕਹਿੰਦੇ ਆ ਡੋਬੂ ਡੋਬੂ ਮੂਰਤੀਆਂ ਕਹਿੰਦੇ ਆ ਉਹਨਾਂ ਨੂੰ, ਡੋਬੂ ਮੂਰਤੀਆਂ। ਇਹ ਓਸ਼ੋ ਜੀ ਮਹਾਰਾਜ ਨੇ ਬਿਆਨ ਕੀਤਾ ਵੀ ਉਹਨਾਂ ਨੂੰ ਡੋਬੂ ਮੂਰਤੀਆਂ ਬਿਆਨ ਕਹਿੰਦੇ ਨੇ। ਉਹਨਾਂ ਦੇ ਜਿਹੜੇ ਵਸਤਰ ਪਾਏ ਵੇ ਨੇ, ਉਹ ਅੱਜ ਸਾਇੰਸ ਨੇ ਸਿੱਧ ਕਰਿਆ ਵੀ ਸਾਡੇ ਜਿਹੜੇ ਅੰਤਰਿਕਸ਼ 'ਚ ਯਾਨ ਗਏ ਨੇ ਚੰਦਰਮਾ 'ਤੇ, ਵੀ ਉਹਨਾਂ ਦੇ ਜਿਹੜੇ ਵਸਤਰ ਪਾਏ ਵੇ ਨੇ ਸੇਮ ਟੂ ਸੇਮ ਇਸੇ ਸਾਇੰਸ ਨੇ ਉਹ ਸਿੱਧ ਕਰਿਆ ਵੀ ਇਹਦੇ ਨਾਲ ਦੇ ਹੀ ਵਸਤਰ ਉਹਨਾਂ ਦੇ ਨੇ, ਭਾਵੇਂ ਉਹ ਪੱਥਰ ਦੇ ਆਕਾਰ ਦੇ ਵਸਤਰ ਨੇ, ਪਰ ਇਹਨਾਂ ਨੇ ਉਹ ਸਿੱਧ ਕਰਤਾ ਵੀ ਉਹੀ ਵਸਤਰ ਨੇ। ਵੀ ਅੱਜ ਉਹ ਮੂਰਤੀਆਂ ਦਾ ਜਿਹੜਾ ਸਮੂਹ ਆ ਲਗਭਗ ਉਹ ਪੱਚੀ ਹਜ਼ਾਰ ਸਾਲ ਪੁਰਾਣਾ ਹੈ। ਇਹ ਵੀ ਸਿੱਧ ਕਰਤਾ ਸਾਇੰਸ ਨੇ ਵੀ ਜਿਹੜਾ ਸਾਡਾ ਅੰਤਰਿਕਸ਼ 'ਚ ਯਾਨ ਅੱਜ ਗਿਆ ਵੀ ਪੱਚੀ ਹਜ਼ਾਰ ਸਾਲ ਪਹਿਲਾਂ ਜਾ ਚੁੱਕਿਆ। ਸਾਇੰਸ ਪਹਿਲਾਂ ਸੀ ਬਹੁਤ ਬੁਲੰਦੀਆਂ ਨੂੰ ਛੂਹ ਕੇ ਸੱਭਿਅਤਾਵਾਂ ਖਤਮ ਹੋ ਜਾਂਦੀਆਂ ਨੇ, ਪਰ ਉਹਨਾਂ ਦਾ ਜਦ ਦੁਨੀਆ ਨਸ਼ਟ ਹੋ ਜਾਂਦੀ ਹੈ, ਕੋਈ ਨਾਂ ਨਿਸ਼ਾਨ ਨਹੀਂ ਰਹਿੰਦਾ। ਫਿਰ ਉਹਨਾਂ ਨੂੰ ਪੁਨਰ ਜੀਵਤ ਕਰਨ ਵਾਸਤੇ ਬੜਾ ਸਮਾਂ ਲੱਗ ਜਾਂਦਾ ਹੌਲੀ ਹੌਲੀ। ਇਸੇ ਤਰ੍ਹਾਂ ਜੇ ਅੱਜ ਸਾਇੰਸ ਕਹੇ ਵੀ ਸਾਨੇ ਤਰੱਕੀ ਕਰੀ ਆ, ਇਹ ਵੱਖਰੀ ਗੱਲ ਹੈ। ਖੈਰ, ਮੈਂ ਮੂਲ ਵਿਸ਼ੇ ਦੀ ਗੱਲ ਕਰਾਂ।
ਵੀ ਜਿਹੜਾ ਇਹ ਆਕਾਰ ਆ, ਆਕਾਰ ਦਾ ਸਹਾਰਾ ਵਿੱਚ ਲੈਣਾ ਬੜਾ ਲਾਜ਼ਮੀ ਆ। ਹੁਣ ਜਿਵੇਂ ਮਹਾਤਮਾ ਬੁੱਧ ਜੀ ਦੀ ਮੈਂ ਕਹਿ ਰਿਹਾ ਸੀ ਵੀ ਮੂਰਤੀ ਆ, ਉੱਧਰ ਸਵਾਮੀ ਮਹਾਂਵੀਰ ਜੀ ਦੀ। ਹੁਣ ਕਿਸੇ ਜੈਨੀ ਵੀਰ ਨੇ ਮਤਲਬ ਧਿਆਨ ਜੋੜਨਾ, ਹੁਣ ਉਹ ਮੂਰਤੀ ਦੇ ਵਿੱਚ ਧਿਆਨ ਜੋੜਿਆ, ਉਹਦਾ ਇੱਕ ਛੋਰ ਆਕਾਰ ਹੋਵੇ ਅਤੇ ਦੂਜਾ ਨਿਰਾਕਾਰ ਹੋਵੇ, ਫਿਰ ਸਾਡੀ ਸੁਰਤ ਦੀ ਛਲਾਂਗ ਲੱਗ ਸਕਦੀ ਆ, ਕਿਉਂਕਿ ਉੱਧਰ ਧਿਆਨ ਜੋੜਿਆ ਅਤੇ ਲੰਬੀ ਛਲਾਂਗ ਲੱਗ ਸਕਦੀ ਆ ਸਾਡੀ। ਹੁਣ ਇਹਦਾ ਸਹਾਰਾ ਲੈਣਾ ਪਊਗਾ। ਵੈਸੇ ਨਿਰਾਕਾਰ ਦਾ, ਨਿਰਾਕਾਰ ਦੇ ਨਾਲ ਜੁੜਨ ਵਾਸਤੇ ਨਿਰਾਕਾਰ ਦੀ ਗੱਲ ਭਾਵੇਂ ਕੋਈ ਕਿੰਨੀ ਉਹ ਕਰਦਾ ਰਹੇ ਰਹੇ ਪਰ ਉਹ ਗੱਲਾਂ ਹੀ ਰਹਿ ਜਾਂਦੀਆਂ, ਕਿਉਂਕਿ ਕਿਉਂਕਿ ਦੇਖੋ, ਦਰਅਸਲ ਜੇ ਕਿਸੇ ਨੂੰ ਸਾਨੇ ਕੁਛ ਸੁਣਾਉਣਾ ਹੈ, ਪਹਿਲਾਂ ਮੇਰੀ ਝੋਲੀ ਦੇ ਵਿੱਚ ਉਹ ਕੁਛ ਹੋਣਾ ਚਾਹੀਦਾ, ਮੈਂ ਉਹਦਾ ਰੂਪ ਹੋਇਆ ਹੋਣਾ ਚਾਹੀਦਾ। ਹੁਣ ਜੇ ਕੁਛ ਮੈਂ ਵੰਡਾਂ, ਹੁਣ ਜੇ ਕੁਛ ਮੇਰੀ ਝੋਲੀ 'ਚ ਆ, ਮੇਰੇ ਪੱਲੇ ਆ, ਉਹੀ ਮੈਂ ਵੰਡੂੰਗਾ ਨਾ। ਇਸ ਕਰਕੇ ਪਹਿਲਾਂ ਧਿਆਨ ਦੇ ਵਿੱਚ ਆਪ ਉਤਰ ਕੇ ਖੁਦ। ਹੁਣ ਜਿਵੇਂ ਮੈਂ ਕਿਸੇ ਨੂੰ ਤੈਰਨਾ ਸਿਖਾਵਾਂ, ਹੁਣ ਮੈਂ ਤੈਰਨਾ ਸਿਖਾਵਾਂ, ਬਾਹਰ ਬੈਠਾ ਉਹਨਾਂ ਨੂੰ ਕਹੀ ਜਾਵਾਂ ਵੀ ਬੰ ਬਾਹਰ ਬੈਠ ਕੇ ਦੱਸੀ ਜਾਵਾਂ ਵੀ ਐਂ ਹੱਥ ਮਾਰੀ, ਐਂ ਪੈਰ ਮਾਰੀ, ਵੀ ਇਸ ਤਰ੍ਹਾਂ ਇਸ ਤਰ੍ਹਾਂ, ਉਹ ਬਾਹਰ ਬੈਠਾ ਤਾਂ ਨਹੀਂ ਸਿੱਖ ਸਕਦਾ, ਪਾਣੀ 'ਚ ਉਤਰਨਾ ਪੈਣਾ। ਇਸ ਕਰਕੇ ਪਰਮਾਤਮਾ ਦੀ ਗੱਲ ਕਰੇ ਕਰਨ ਨਾਲ ਨਹੀਂ, ਧਿਆਨ ਦੇ ਵਿੱਚ ਉਤਰਨ ਨਾਲ ਪਰਮਾਤਮਾ ਦਾ ਪਤਾ ਲੱਗੂਗਾ। ਇਸ ਕਰਕੇ ਮਹਾਰਾਜ ਕਹਿੰਦੇ, ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਏ। ਹੁਣ ਜਿਹਨੇ ਜਾਣ ਲਿਆ, ਉੱਥੇ ਫਿਰ ਸਮੱਸਿਆ ਹੋਰ ਆ, ਫਿਰ ਉਹ ਨਹੀਂ ਜਣਾ ਸਕਦਾ ਕਿਸੇ ਨੂੰ, ਕਿਉਂਕਿ ਦੱਸਣ ਦੀ ਕੋਈ ਗੱਲ ਨਹੀਂ। ਕਿਉਂ? ਹੁਣ ਉਹ ਜਦ ਸੁੰਨ 'ਚ ਗਿਆ, ਸੁੰਨ 'ਚ ਗਿਆ, ਉੱਥੇ ਇੱਕ ਸਾਕਸ਼ੀ ਭਾਵ ਰਹਿ ਜਾਂਦਾ। ਹੁਣ ਸੁੰਨ 'ਚ ਜਾਣ ਨਾਲ ਸਾਰਾ ਜਗਤ ਉਹਨੂੰ ਪਰਮਾਤਮਾ ਦਿਖਾਈ ਦੇਣ ਲੱਗ ਜਾਂਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਹਨੂੰ ਸਾਰੇ ਪਾਸੇ ਪਰਮਾਤਮਾ ਦਿਖਾਈ ਦਿੰਦਾ। ਹੁਣ ਜੇ ਉਹਨੂੰ ਪੁੱਛੀਏ ਵੀ ਇਹ ਕਿਵੇਂ ਦਿਖਿਆ, ਹੁਣ ਦੱਸਣ ਨੂੰ ਕੋਈ ਸ਼ਬਦ ਨਹੀਂ। ਫਿਰ ਐਸੇ ਤਰ੍ਹਾਂ ਵੀ ਜਿਹੜੇ ਇਹ ਆਕਾਰ ਆ, ਆਕਾਰ ਦਾ ਸਾਨੂੰ ਵਿੱਚ ਸਹਾਰਾ ਲੈਣਾ ਪੈਂਦਾ। ਜਿਹੜੇ ਵੀ ਮਨੁੱਖ ਕਹਿੰਦੇ ਨੇ ਵੀ ਅਸੀਂ ਆਕਾਰ ਦਾ ਨਹੀਂ ਸਹਾਰਾ ਲਿਆ, ਕੋਈ ਫੋਟੋ ਦਾ ਲੈ ਲੈਂਦਾ, ਕੋਈ ਕਾਸੇ ਦਾ ਲੈ ਲੈਂਦਾ, ਕੋਈ ਪੱਥਰ ਦਾ ਲੈ ਲੈਂਦਾ, ਕੋਈ ਮੂਰਤੀ ਦਾ ਲੈ ਲੈਂਦਾ। ਆਮ ਮਨੁੱਖ ਨੂੰ ਇਹ ਸਹਾਰਾ ਲੈਣਾ ਪੈਂਦਾ। ਵੈਸੇ ਜਿਨ੍ਹਾਂ ਦੀ ਤਪੱਸਿਆ ਹੁੰਦੀ ਆ, ਘਾਲਣਾ ਹੁੰਦੀ ਆ, ਉਹ ਸਿੱਧੀ ਛਲਾਂਗ ਵੀ ਲਗਾ ਸਕਦੇ ਨੇ, ਕਿਉਂਕਿ ਧਿਆਨ ਜਦ ਆਗਿਆ ਚੱਕਰ ਨਾਲ ਜੁੜਦਾ, ਇਹ ਸਾਡੇ ਜਿਹੜੇ ਸਰੀਰ ਦੇ ਸੱਤ ਚੱਕਰ ਨੇ, ਇਹਨਾਂ ਨੂੰ ਹੇਠਾਂ 'ਤੇ ਕ੍ਰੋਸ ਕਰਦਾ ਕਰਦਾ ਉੱਪਰ ਆਗਿਆ ਚੱਕਰ ਤੱਕ ਆਉਂਦਾ। ਪਰ ਜਦ ਇੱਥੇ ਧਿਆਨ ਆ ਕੇ ਉੱਥੇ ਸਿੱਧਾ ਜੁੜ ਜਾਂਦਾ, ਫਿਰ ਪਰਮਾਤਮਾ ਪ੍ਰਗਟ ਹੋ ਜਾਂਦਾ। ਇਸ ਕਰਕੇ ਆਕਾਰ, ਜਦ ਆਕਾਰ ਦਾ ਉਹ ਸਹਾਰਾ ਲੈਂਦੇ ਨੇ, ਫਿਰ ਸਹਾਰਾ ਲੈ ਕੇ ਜਦ ਅੱਗੇ ਧਿਆਨ ਜੁੜ ਜਾਂਦਾ, ਫਿਰ ਵਿੱਚੋਂ ਆਕਾਰ ਹਟ ਜਾਂਦਾ, ਸਿੱਧੀ ਨਿਰਾਕਾਰ ਨਾਲ ਸੁਰਤ ਜੁੜ ਜਾਂਦੀ ਹੈ।